ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਜ਼ਰੂਰੀ ਬੇਨਤੀ ਸਾਂਝੀ ਕਰਨੀ ਹੈ ਜੀ ਭੈਣਾਂ ਤੇ ਭਰਾਵਾਂ ਦੇ ਨਾਲ। ਅਸੀਂ ਸੁਪਨਿਆਂ ਦੇ ਘਰ 'ਚ ਖੜੇ ਆ, ਰਾਤ ਦਾ ਟਾਈਮ ਆ ਤੇ ਹਾਂਜੀ ਹਾਂਜੀ ਪੁੱਤ, ਇੱਕ ਮਿੰਟ ਪੁੱਤ, ਮਾੜਾ ਜਿਹਾ ਰੁਕ ਜਾ ਬਸ, ਦੋ ਮਿੰਟ ਰੁਕ। ਨਹੀਂ, ਤੇਰੀ ਵੀਡੀਓ ਨਹੀਂ ਬਣਾਉਂਦਾ ਮੈਂ। ਤੇ ਉਹ ਸਾਹਮਣੇ ਜੀ ਤੁਸੀਂ ਦੇਖਦੇ ਹੋ ਨਵੀਂ ਬਿਲਡਿੰਗ ਆ ਜਿਹੜੀ ਤਿਆਰ ਹੋਈ ਜਾਂਦੀ ਹੈ ਜੀ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਘੀ ਵਾਲੇ ਦਿਨ ਅਸੀਂ ਇਹਦੀ ਬਿਲਡਿੰਗ ਦੀ ਜਿਹੜੀ ਰਿਹਾਇਸ਼ ਆ ਬਜ਼ੁਰਗਾਂ ਦੀ, ਉਹ ਸ਼ੁਰੂ ਕਰ ਦੇਣੀ ਹੈ ਇਸ ਪਹਿਲੇ ਫਲੋਰ ਦੇ ਉੱਪਰ, ਕਿਉਂਕਿ ਥੱਲੇ ਵਾਲੇ ਤੇ ਬੀਬੀਆਂ ਭੈਣਾਂ ਰਹਿੰਦੀਆਂ, ਇਹ ਫਸਟ ਫਲੋਰ ਦੇ ਉੱਪਰ ਅਸੀਂ ਬਾਪੂਆਂ ਦੀ ਰਿਹਾਇਸ਼ ਕਰਨੀ ਆ। ਤੇ ਇਸ ਟਾਈਮ ਬਹੁਤ ਹੀ ਮੁਸ਼ਕਲ ਦੇ ਵਿੱਚੋਂ ਦੀ ਨਿਕਲ ਰਹੇ ਹਾਂ ਅਸੀਂ, ਪਰ ਸਾਡੀ ਇੱਕ ਬੇਨਤੀ ਆ, ਸਾਨੂੰ ਇੱਕ ਤਾਂ ਜਗ੍ਹਾ ਹੈ ਨਹੀਂ ਜਮਾਂ ਹੀ ਸਾਡੇ ਕੋਲੇ। ਬਹੁਤ ਸਾਰੀਆਂ ਕਾਲਾਂ ਆਉਂਦੀਆਂ, ਬਹੁਤ ਸਾਰੇ ਭੈਣ ਭਰਾ ਨਾਰਾਜ਼ ਹੁੰਦੇ ਆ ਵੀ ਅਸੀਂ ਲੈਣ ਨਹੀਂ ਆਏ, ਬੰਦਾ ਸਾਡੇ ਇੱਥੇ ਪਿੰਡ ਏਦਾਂ ਸੀ, ਓਦਾਂ ਸੀ। ਤੁਸੀਂ ਦੇਖ ਕੇ ਅੰਦਾਜ਼ਾ ਲਾਓ, ਅੱਗੇ ਵੀ ਮੈਂ ਕਈ ਵਾਰੀ ਦਿਖਾ ਚੁੱਕਿਆ ਸੀ ਇਹ ਵੀਡੀਓ ਦੇ ਵਿੱਚ ਵੀ ਦੇਖੋ ਵਿੱਚ ਦੀ ਲੰਘਣ ਵਾਸਤੇ ਵੀ ਜਿਹੜੀ ਜਗ੍ਹਾ ਸੀਗੀ ਹਨਾ, ਉਹ ਵੀ ਹੁਣ ਖਤਮ ਹੋ ਗਈ ਆ। ਆ ਦੇਖੋ, ਆ ਟੇਢੇ ਲੋਟ ਵੀ ਮੰਜੇ ਸੀ ਜਿਹੜੇ ਨਾ ਵਿੱਚ ਜਗ੍ਹਾ ਇੱਥੇ, ਆ ਦੇਖੋ ਇਹ ਲੋਟ ਟੇਢੇ ਲੋਟ ਵੀ ਮੰਜੇ ਲਾਤੇ ਆ ਨਾਲ ਲੰਬੇ ਲੋਟ। ਆ ਇੱਕ ਇੱਕ ਮੰਜਾ ਹੋਰ ਐਡ ਕਰ ਲਿਆ, ਦੇਖੋ ਤੁਰ ਤੱਕਰ ਲੰਬਾਈ 'ਚ ਤੁਸੀਂ ਦੇਖੋ ਪੂਰਾ ਫੁੱਲ ਹੋ ਗਿਆ ਜੀ ਸਾਰਾ, ਦੇਖੋ ਹਨਾ। ਨਾਲ ਦੀ ਨਾਲ ਮੰਜੇ ਨਾਲ ਮੰਜਾ ਜੋੜ ਕੇ ਏਦਾਂ ਲਾਏ ਹੋਏ ਨੇ ਮੰਜੇ। ਬਸ ਇੱਥੋਂ ਦੀ ਪੈਰਾਂ ਵਾਲੇ ਪਾਸੇ ਦੀ ਉਤਰਨ ਦੀ ਜਗ੍ਹਾ ਵਾ ਵਿੱਚ ਦੀ। ਇੰਨੀ ਕੀ ਸਪੇਸ ਉਧਰਲੇ ਪਾਸੇ ਰੱਖੀ ਹੋਈ ਹੈ ਪੈਰਾਂ ਵਾਲੇ ਪਾਸੇ, ਇੰਨੀ ਕੀ ਸਪੇਸ ਇਸ ਪਾਸੇ ਰੱਖੀ ਹੋਈ ਹੈ ਪੈਰਾਂ ਵਾਲੇ ਪਾਸੇ। ਕਿਵੇਂ ਕਟਿੱਤਿਆ? ਸੌਂ ਜਾ ਪੁੱਤ, ਸੌਂ ਜਾ, ਸੌਂ ਜਾ। ਕਿਵੇਂ ਠੀਕ ਆ? ਹਾਂ ਪੁੱਤ ਨੂੰ ਕਿ ਚਾਬੀ ਲਿਆਊਗਾ। ਤੇ ਆ ਦੇਖੋ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਤੇ ਇਵੇਂ ਹੀ ਮੰਨ ਲਓ ਇਹ ਹਾਲਾਤ ਨੇ, ਜਿਵੇਂ ਇੱਥੇ ਵੀ ਜਿੰਨੀ ਜਗ੍ਹਾ ਬਚਦੀ ਸੀ ਇਹਦੇ ਵਿੱਚ ਵੀ ਅਸੀਂ ਟੇਢੇ ਲੋਟ ਮੰਜੇ ਲਾ ਲਾਉਂਦੇ ਰੇਸ ਪੁੱਤ ਲਾਉਂਦੇ ਹਾਂ। ਤੇ ਇਸੇ ਤਰ੍ਹਾਂ ਹੁਣ ਗਰਮੀਆਂ ਦੇ ਵਿੱਚ ਤਾਂ ਕੀ ਸੀ ਵੀ ਇੱਥੇ ਵੀ ਮੰਜੇ ਲੱਗ ਜਾਂਦੇ ਸੀ, ਬਾਹਰ ਪੈ ਜਾਂਦੇ ਸੀ ਹਨਾ। ਤੇ ਹੁਣ ਸਰਦੀਆਂ ਦੇ ਵਿੱਚ ਤਾਂ ਇੱਥੇ ਪੈਣਾ ਬਹੁਤ ਔਖਾ ਵਾ ਭਾਈ, ਤਾਂ ਠੰਡ ਇੰਨੀ ਆ, ਧੁੰਦ ਪੈਂਦੀ ਆ। ਤੇ ਆ ਤੁਹਾਨੂੰ ਸਾਹਮਣੇ ਵਾਲਾ ਹਾਲ ਦਿਖਾਉਂਦੇ ਆ ਸਾਡਾ। ਤੇ ਸਾਡੀ ਬੇਨਤੀ ਹੈ ਜੀ, ਇੱਕ ਤਾਂ ਉੱਪਰ ਵਾਸਤੇ ਸਾਨੂੰ ਨਾ ਗੱਦੇ ਚਾਹੀਦੇ ਆ, ਬੈੱਡ ਅਸੀਂ ਬਣਵਾਉਣੇ ਦਿੱਤੇ ਆ, ਸੌ ਬੈੱਡ ਬਣਵਾਉਣਾ ਵਾ ਅਸੀਂ, ਅੰਬਾਲੇ ਫੈਕਟਰੀ ਤੋਂ ਬਣਵਾ ਰਹੇ ਆ ਬੈੱਡ। ਤੇ ਆਰਡਰ ਓਕੇ ਹੋ ਜਾਊਗਾ ਉਦੋਂ ਸੰਗਤ ਨੂੰ ਦੱਸਾਂਗੇ ਬੈੱਡਾਂ ਦੇ ਬਾਰੇ ਚ ਵੀ ਜਿਹੜੇ ਬੈੱਡ ਬਣਵਾ ਰਹੇ ਆ ਅਸੀਂ ਇਦਾਂ ਦੇ ਲੋਹੇ ਦੀਆਂ ਪਾਈਪਾਂ ਵਾਲੇ ਨਾ, ਬਿਨਾਂ ਟਾਇਰਾਂ ਤੋਂ।
ਤੁਸੀਂ ਦੇਖਦੇ ਹੋ ਇਹ ਵੀ ਫੁੱਲ ਆ ਹਨਾ, ਸਾਰਾ ਪੂਰਾ ਹਾਲ ਭਰਿਆ ਹੋਇਆ ਵਾ। ਤੇ ਸਾਨੂੰ ਨਾ ਗੱਦੇ ਚਾਹੀਦੇ ਆ, ਇੱਕ ਤਾਂ ਰੈਕਸਨ ਚਾਹੀਦੀ ਹੈ ਜਿਹੜੀ ਗੱਦਿਆਂ ਦੇ ਉੱਤੇ ਕੱਪੜਾ ਚੜ੍ਹਦਾ ਹੁੰਦਾ ਹਨਾ, ਤੇ ਇੱਕ ਸਾਨੂੰ ਜਿਵੇਂ ਸਪੰਜ ਹੁੰਦੀ ਹੈ ਗੱਦੇ ਦੀ, ਪੰਜ ਇੰਚੀ ਸਪੰਜ ਚਾਹੀਦੀ ਹੈ ਜੀ। ਉਹ ਜਿਹੜੀ ਸਲੀਪ ਵੈਲ ਕੰਪਨੀ ਦੀ ਜਾਂ ਵਧੀਆ ਕੰਪਨੀ ਦੀ ਆਉਂਦੀ ਆ, ਜਿਹਦੇ ਨਾਲ ਗੱਦੇ ਜਿਹੜੇ ਡਾਕਟਰ ਬੈੱਡ ਹੁੰਦੇ ਉਹਨਾਂ ਦੇ ਥੱਲੇ ਗੱਦੇ ਬਣਾਉਣੇ ਆ, ਤੇ ਉਹਨੂੰ ਮੰਨ ਲਓ ਰੈਕਸਨ ਦਾ ਕੱਪੜਾ ਲੱਗਣਾ ਵਾ, ਵੀ ਵਿੱਚ ਕੋਈ ਵਾਸ਼ਰੂਮ ਕਰੇ ਜਾਂ ਕੁਛ ਹੋਰ ਕਰੇ ਕੋਈ ਦਿੱਕਤ ਨਾ ਆਵੇ। ਤੇ ਇੱਧਰ ਸਾਡੀ ਰਸੋਈ ਆ ਹਨਾ, ਜਿਵੇਂ ਅੱਗੇ ਵੀ ਤੁਸੀਂ ਦੇਖਦੇ ਹੋ ਰਸੋਈ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਅਸੀਂ ਚਾਹੇ ਸ਼ੈੱਡਾਂ ਥੱਲੇ ਬਣਾਈ ਆ, ਪਰ ਅਸੀਂ ਟਾਈਲਾਂ ਵਗੈਰਾ ਲਗਾ ਕੇ ਵਧੀਆ ਬਣਾ ਲਈ ਆ ਜੀ। ਆਹ ਦੇਖੋ ਏਦਾਂ ਟਾਈਲਾਂ ਲੱਗ ਗਈਆਂ ਰਸੋਈ 'ਚ, ਸਾਰੇ ਪੱਕਾ ਹੋ ਗਿਆ, ਸੋਹਣਾ ਹੋ ਗਿਆ। ਆ ਜਿਹੜੇ ਸਾਡੇ ਵਲੰਟੀਅਰ ਵਾਸਤੇ ਏਦਾਂ ਅਸੀਂ ਗਰਮ ਗਰਮ ਪ੍ਰਸ਼ਾਦਾ ਪਾਣੀ ਦਾ ਇੰਤਜ਼ਾਮ ਕਰ ਲਿਆ ਇੱਥੇ ਆ। ਇੱਧਰ ਭਾਂਡੇ ਧੋਣ ਦਾ ਸਿਸਟਮ ਹੈਗਾ ਵਾ। ਉਹ ਪਾਵਰ ਬੈਂਕ ਨਹੀਂ ਬੰਦ ਹੀ ਹੋਣ ਵਾਲਾ, ਮੇਰਾ ਫੋਨ ਬੰਦ ਆ ਵਾ ਸਾਰੇ। ਇੱਧਰੋਂ ਇੱਥੇ ਚੱਲ ਪਊ ਦੂਜੇ ਤੇ। ਮੇਰਾ ਬੈਗ ਕਿੱਥੇ? ਧੀਰੂ ਆ ਗਿਆ? ਕਿੱਥੇ ਆ ਧੀਰੂ? ਫੜ ਕੇ ਲਈ ਭੱਜ ਕੇ ਧੀਰੂ ਤੋਂ ਪਾਵਰ ਬੈਂਕ ਫੜ ਕੇ ਲਈ ਧੀਰੂ ਤੋਂ ਭੱਜ ਕੇ ਜਾਈ। ਤੇ ਆਹ ਦੇਖੋ ਇੱਧਰ ਵੀ ਹਨਾ, ਇੱਕ ਇੱਕ ਖਾਲੀ ਜਗ੍ਹਾ ਜਿਹੜੀ, ਇੱਕ ਇੱਕ ਖਾਲੀ ਜਗ੍ਹਾ 'ਚ ਮੰਜੇ ਭਰ ਚੁੱਕੇ ਨੇ ਦੇਖੋ। ਤੇ ਇੱਕ ਤਾਂ ਰੈਕਸਨ ਚਾਹੀਦਾ ਜੀ ਗੱਦਿਆਂ ਦਾ, ਤੇ ਇੱਕ ਡਾਕਟਰ ਬੈੱਡ ਚਾਹੀਦੇ ਆ, ਉਹਦਾ ਹਜੇ ਅੰਬਾਲੇ ਆਰਡਰ ਦਿੱਤਾ, ਹਜੇ ਵੀਹ ਦਿਨ ਲੱਗਣਗੇ ਗੱਦੇ ਉਹ ਬੈੱਡ ਬਣਾਉਣ ਨੂੰ ਤਾਂ ਉਹ ਕਹਿੰਦੇ ਸੀ। ਤੇ ਇੱਕ ਸਾਡੀ ਹੱਥ ਜੋੜ ਕੇ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਜਿਵੇਂ ਠੰਡ ਬਹੁਤ ਆ ਹਨਾ, ਗਲਵਜ਼, ਸਕਾਫ, ਬੀਬੀਆਂ ਦੇ ਸਕਾਫ ਹੁੰਦੇ ਨੇ, ਬੱਚਿਆਂ ਦੇ ਜਿਵੇਂ ਚੁੰਨੀ ਵਰਗੇ ਥੋੜੇ ਲੰਬੇ ਸਕਾਫ ਹੁੰਦੇ ਆ ਉਹ, ਇਸ ਤਰ੍ਹਾਂ ਦੀਆਂ ਚੀਜ਼ਾਂ ਚਾਹੀਦੀਆਂ ਹਨਾ। ਅਹ ਦੂਜੇ ਮਫਲਰ ਚਾਹੀਦੇ ਆ, ਮਫਲਰ ਹੈ ਨੀ ਗੇ। ਤੇ ਇਹ ਹਸਪੀਟਲ ਆ ਸਾਡਾ ਜੀ, ਇਹਦੇ 'ਚ ਵੀ ਮਹਾਰਾਜ ਦੀ ਮਿਹਰ ਨਾਲ ਆਈ ਸੀ ਯੂ ਸਾਹਮਣੇ ਤਿਆਰ ਹੋਈ ਜਾਂਦਾ। ਆਈ ਸੀ ਯੂ ਦੇ ਵੀ ਅੱਠ ਬੈੱਡ ਦਾ ਆਈ ਸੀ ਯੂ ਬਣ ਜਾਣਾ ਵਾ। ਤੇ ਬਾਕੀ ਹਸਪੀਟਲ ਦੀ ਬਹੁਤ ਵਧੀਆ ਮਹਾਰਾਜ ਦੀ ਮਿਹਰ ਨਾਲ ਜਿਹੜੇ ਹਸਪਤਾਲਾਂ 'ਚ ਮਰੀਜ਼ ਦਾਖਲ ਕਰਾਉਂਦੇ ਸੀ ਅੱਗੇ ਅਸੀਂ ਅਲੱਗ-ਅਲੱਗ ਥਾਵਾਂ ਤੇ, ਉਹ ਹੁਣ ਇੱਥੇ ਹੀ ਸਾਡਾ ਸਰ ਜਾਂਦਾ ਵਾ ਜੀ। ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ, ਤੇ ਵਾਹਿਗੁਰੂ ਮਿਹਰ ਕਰਨ, ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ ਸਾਰਿਆਂ ਨੂੰ। ਤੇ ਜਿਹੜਾ ਹੋਰ ਦੂਜੀ ਤੁਸੀਂ ਸਹਿਯੋਗ ਦਿੰਦੇ ਹੋ, ਤੁਹਾਡੇ ਸਾਰਿਆਂ ਦੇ ਸਹਿਯੋਗ ਸਦਕਾ, ਪਿਆਰ ਸਦਕਾ ਹੀ ਇਹ ਸੇਵਾ ਜਿਹੜੀ ਹੈਗੀ ਆ ਚੱਲਦੀ ਆ। ਤੇ ਤੁਸੀਂ ਇੱਕ ਬੇਨਤੀ ਆ ਹੱਥ ਜੋੜ ਕੇ, ਜਿਹੜੇ ਜਿਵੇਂ ਹੁਣ ਗਰਮ ਆਪਾਂ ਕੱਪੜੇ ਆ ਤੇ ਉਹ ਜ਼ਰੂਰ ਹਨਾ ਪਹੁੰਚਦੇ ਕਰਿਓ, ਸਕਾਫ ਵਗੈਰਾ, ਟੋਪੀਆਂ ਵਗੈਰਾ। ਤੇ ਅਮ ਸ਼ਾਲ ਹੋ ਗਏ, ਲੋਈਆਂ ਹੋ ਗਈਆਂ, ਰਜਾਈਆਂ ਦੇ ਗਿਲਾਫ ਹੋ ਗਏ ਤੇ ਬੂਟ ਵਗੈਰਾ ਤਾਂ ਹੋ ਗਏ ਆ ਜੀ ਪੂਰੇ ਹੁਣ ਸਾਡੇ ਕੋਲੇ। ਤੇ ਕੋਟੀਆਂ ਵੀ ਹੈਗੀਆਂ, ਬੂਟ ਵੀ ਹੈਗੇ ਆ, ਬੋਡੀ ਵਾਰਮਰ ਵੀ ਹੈਗੇ ਆ। ਤੇ ਬਸ ਜ਼ਰੂਰਤ ਆ ਤਾਂ ਇੱਕ ਛੇਤੀ ਛੇਤੀ ਬਿਲਡਿੰਗ ਦਾ ਕੰਮ ਨੇਪਰੇ ਚੜ੍ਹ ਜਾਵੇ। ਰੰਗ ਰੁੰਗ ਹੋ ਗਿਆ, ਥੋੜਾ ਬਹੁਤਾ ਹੀ ਕੰਮ ਰਹਿ ਗਿਆ, ਬਸ ਲੱਕੜ ਦਾ ਕੰਮ ਰਹਿ ਗਿਆ ਥੋੜਾ ਜਿਹਾ। ਇੱਕ ਲੱਕੜ ਦੀ ਲੋੜ ਆ, ਤੁਸੀਂ ਲੱਕੜ ਦੀ ਸੇਵਾ ਕਰ ਸਕਦੇ ਹੋ। ਇੱਕ ਹੁਣ ਉੱਪਰਲਾ ਤੁਸੀਂ ਦੇਖਦੇ ਹੋ, ਆ ਦੇਖੋ ਤਾਹਾਂ ਵਾਲਾ ਸ਼ਟਰਿੰਗ ਹੋ ਗਈ ਆ, ਹੁਣ ਇਹਦੇ ਚ ਸਰੀਏ ਦਾ ਜਾਲ ਬੰਨਿਆ ਜਾਣਾ ਵਾ। ਸਰੀਆ ਚਾਹੀਦਾ ਜੀ, ਸਰੀਏ ਦੀ ਜ਼ਿਆਦਾ ਜ਼ਰੂਰਤ ਹੈਗੀ ਆ ਤੇ ਸਰੀਏ ਦੇ ਵਿੱਚ ਜ਼ਰੂਰ ਸਹਿਯੋਗ ਦਿਓ। ਤੇ ਇੱਕ ਆਈ ਸੀ ਯੂ ਬਣ ਰਿਹਾ ਫਿਰ ਇਹਦੇ ਵਿੱਚ, ਹਸਪੀਟਲ ਦੇ ਵਿੱਚ, ਉਹਦੇ ਸਮਾਨ ਮਨੀਟਰ ਚਾਹੀਦੇ ਆ, ਉਹਦੇ ਵਿੱਚ ਪੰਪ ਚਾਹੀਦੇ ਆ, ਹੋਰ ਇਹੋ ਜਿਹੀਆਂ ਚੀਜ਼ਾਂ ਚਾਹੀਦੀਆਂ ਨਾ, ਤੇ ਉਹ ਜ਼ਰੂਰ ਬਣਦਾ ਯੋਗਦਾਨ ਪਾਇਓ। ਤੇ ਇੱਕ ਸਿਲਾਈ ਮਸ਼ੀਨਾਂ ਚਾਹੀਦੀਆਂ ਜੀ ਸਾਨੂੰ, ਦਸ ਕੁ ਸਿਲਾਈ ਮਸ਼ੀਨਾਂ, ਜਿਹਦੇ ਵਿੱਚ ਕੱਪੜੇ ਸਿਉਣ ਵਾਲੀਆਂ ਮਸ਼ੀਨਾਂ ਹੁੰਦੀਆਂ ਜਿਹੜੀਆਂ ਨਾ, ਜਿਹਦੇ ਵਿੱਚ ਪੈਰਾਂ ਵਾਲੀਆਂ ਮਸ਼ੀਨਾਂ ਚਾਹੀਦੀਆਂ ਦਸ। ਆ ਬਾਈ ਨੂੰ ਰੋਕੀ। ਤੇ ਦਸ ਮਸ਼ੀਨਾਂ ਜਿਹੜੀਆਂ ਨਾ ਉਹ ਚਾਹੀਦੀਆਂ, ਜਿਹਦੇ ਵਿੱਚ ਪੈਰਾਂ ਦੇ ਨਾਲ ਸਟਿਚਿੰਗ ਹੁੰਦੀ ਹੈ, ਸਿਲਾਈ ਹੁੰਦੀ ਆ, ਉਹ ਵਾਲੀਆਂ। ਤੇ ਉਹ ਜ਼ਰੂਰ ਸਾਨੂੰ ਪਹੁੰਚਦੀਆਂ ਕਰਿਓ ਜੀ ਸਾਰੇ ਜਾਣੇ। ਤੇ ਕਿਉਂਕਿ ਅਸੀਂ ਨਾ ਸਿਲਾਈ ਸੈਂਟਰ ਖੋਲ੍ਹਣ ਲੱਗੇ ਆ ਤੇ ਇਹਦੇ ਵਿੱਚ ਸਟਿਚਿੰਗ ਸੈਂਟਰ ਖੋਲ੍ਹਣਾ, ਇੱਕ ਕੰਪਿਊਟਰ ਸੈਂਟਰ ਖੋਲ੍ਹਣਾ ਅਸੀਂ। ਇੱਕ ਉਹਦੇ ਵਿੱਚ ਸਾਨੂੰ ਕੰਪਿਊਟਰ ਚਾਹੀਦੇ ਆ ਜੀ ਦਸ ਕੁ, ਤੇ ਕੰਪਿਊਟਰ ਟੇਬਲ ਤਾਂ ਕੱਲ੍ਹ ਵੀਰ ਜੀ ਹੁਣੀ ਆਏ ਸੀ ਮੋਹਾਲੀ ਤੋਂ ਇੰਟੀਰੀਅਰ ਵਾਲੇ ਅਮਿਤ ਵੀਰ, ਉਹ ਓਕੇ ਕਰ ਗਿਆ ਵੀ ਅਸੀਂ ਕੰਪਿਊਟਰ ਟੇਬਲ ਭੇਜ ਦਾਂਗੇ। ਤੇ ਪਰ ਜਿਹੜਾ ਹੈਗਾ ਆਪਣਾ ਆਹ ਕੰਪਿਊਟਰ, ਉਹ ਬੇਸਿਕ ਨਾਰਮਲ ਜਿਹੇ ਕੰਪਿਊਟਰ ਹੀ ਹੁੰਦੇ ਆ, ਬਾਹਲੇ ਮਹਿੰਗੇ ਨਹੀਂ ਹੁੰਦੇ ਜਿਹੜੇ। ਉਹਦੇ ਨਾਲ ਕੀ ਆ, ਅਸੀਂ ਬੇਸਿਕ ਕੰਪਿਊਟਰ ਦੀ, ਐਕਸਲ ਦੀ, ਟੈਲੀ ਦੀ ਇਹ ਟ੍ਰੇਨਿੰਗ ਕਰਾਇਆ ਕਰਾਂਗੇ ਬੱਚੇ ਬੱਚੀਆਂ ਨੂੰ, ਤਾਂ ਜੋ ਉਹਨਾਂ ਕੋਲੇ ਸਕਿੱਲ ਹੋ ਸਕੇ, ਹਨਾ। ਫਿਰ ਸਟਿਚਿੰਗ ਦਾ ਕਰਨ ਲੱਗੇ ਹਾਂ ਅਸੀਂ ਵੀ ਜਿਹੜੀ ਮਤਲਬ ਸਟਿਚਿੰਗ ਆ ਉਹ ਕਰਾ ਸਕਣ, ਅਹ ਸਿੱਖਣ ਸਾਡੀਆਂ ਬੱਚੀਆਂ ਤੇ ਬੱਚੇ। ਆ ਦੇਖੋ ਉੱਪਰਲੀ ਬੋਰਡ ਆ, ਇਹ ਮਰੀਜ਼ਾਂ ਵਾਸਤੇ ਆ, ਪਰ ਇੱਥੇ ਅਸੀਂ ਪਰਿਵਾਰਕ ਮੈਂਬਰ ਪਾਏ ਹੋਏ ਨੇ। ਥੱਲੇ ਹਸਪੀਟਲ ਵਾਸਤੇ ਜਗ੍ਹਾ ਘੱਟ ਆ, ਇਹਨਾਂ ਨੂੰ ਜੇ ਉੱਧਰ ਸ਼ਿਫਟ ਕਰਾਂਗੇ ਕਿਤੇ, ਫੇਰ ਹੀ ਇੱਥੇ ਹਸਪੀਟਲ ਵਾਲੇ ਮਰੀਜ਼ ਪਾਏ ਜਾਣਗੇ। ਹੁਣ ਇੱਥੇ ਜਿਵੇਂ ਬਾਪੂ ਗੋਪਾਲ ਆ, ਬਾਪੂ ਬਹਿਲਵਾਨ ਆ, ਇੱਧਰ ਡਾਕਟਰ ਤਲਵਾੜ ਪਏ ਨੇ ਜਿਹੜੇ ਆਪਣੇ ਐਮ ਬੀ ਬੀ ਐਸ ਨੇ। ਮਤਲਬ ਇਹ ਉਹ ਜਿਹੜੇ ਮੈਂਬਰ ਨੇ ਜਿਹੜੇ ਥੋੜ੍ਹੇ ਸੈਂਸਟਿਵ ਨੇ, ਜਿਨ੍ਹਾਂ ਨੂੰ ਥੱਲੇ ਰੌਲੇ ਗੋਲੇ ਤੋਂ ਥੋੜ੍ਹਾ ਦੂਰ ਰੱਖਣਾ ਪੈਂਦਾ, ਜਿਹੜੇ ਥੋੜ੍ਹੇ ਜਾਂ ਤਾਂ ਜ਼ਿਆਦਾ ਚੱਲ ਫਿਰ ਨਹੀਂ ਸਕਦੇ ਗੇ, ਜਾਂ ਜ਼ਿਆਦਾ ਜਿਹੜੇ ਉਹ ਆ ਵੀ ਬਹੁਤ ਸ਼ਾਂਤ ਸ਼ਾਂਤ ਸੁਭਾਅ ਦੇ ਨੇ, ਤੇ ਉਹਨਾਂ ਨੂੰ ਇੱਥੇ ਅਲੱਗ ਰੱਖਿਆ ਹੋਇਆ ਵਾ। ਇਸ ਕਰਕੇ ਸਾਡੀ ਬੇਨਤੀ ਹੈ ਜੀ ਤੇ ਤੁਸੀਂ ਜ਼ਰੂਰ ਇੱਕ ਤਾਂ ਬਿਲਡਿੰਗ ਬਣ ਸਕੇ ਜਲਦੀ ਜਲਦੀ ਆਪਣੀ, ਤੇ ਇੱਕ ਗਰਮ ਜਿਵੇਂ ਆਹ ਮਫਲਰ ਹੁੰਦੇ ਆ ਗਲ 'ਚ ਪਾਉਣ ਵਾਲੇ, ਇਹ ਹੋ ਗਏ, ਇਹ ਘੱਟ ਆ, ਤੇ ਫਿਰ ਟੋਪੀਆਂ ਹੋ ਗਈਆਂ, ਦਸਤਾਨੇ ਹੋ ਗਏ, ਤੇ ਜਰਾਬਾਂ ਤਾਂ ਹੈਗੀਆਂ ਬਹੁਤ ਪਈਆਂ ਸ਼ਾਇਦ ਹਨਾ। ਤੇ ਹੋਰ ਕੀ ਚਾਹੀਦਾ? ਕੁੜੀਆਂ ਵਾਸਤੇ ਸਕਾਰਫ ਚਾਹੀਦੇ ਆ, ਜਿਹੜੀਆਂ ਕੁੜੀ ਲੰਬੇ ਜਿਹੇ ਹੁੰਦੇ ਥੋੜ੍ਹੇ ਜਿਹੇ, ਤੇ ਟੋਪੀ ਜਿਹੀ ਬਣੀ ਹੁੰਦੀ ਆ ਤੇ ਪੂਛਾਂ ਜਿਹੀਆਂ ਹੁੰਦੀਆਂ ਦੋਨੇ ਪਾਸੇ ਹਨਾ, ਲੰਬੇ ਜਿਹੇ ਹੁੰਦੇ ਜਿਹੜੇ ਥੋੜ੍ਹੇ ਜਿਹੇ। ਤੇ ਇੱਕ ਹੋਰ ਕੀ ਕਹਿੰਦੇ ਸੀਗੇ, ਵੈਸੇ ਤਾਂ ਨਹੀਂ ਕੋਈ ਜ਼ਰੂਰਤ ਆ, ਬਾਕੀ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, ਤੁਸੀਂ ਕਿਸੇ ਨੂੰ ਭੇਜ ਸਕਦੇ ਹੋ ਇੱਥੇ। ਤੇ ਇੱਕ ਹੁਣ ਗਰਮੀਆਂ ਦੀ ਵੀ ਅਸੀਂ ਤਿਆਰੀ ਕਰੀ ਜਾਂਦੇ ਹਾਂ, ਜਿਵੇਂ ਹੁਣ ਗਰਮੀਆਂ ਵਾਸਤੇ ਕੂਲਰ ਲੱਗਣੇ ਆ ਤੇ ਕੂਲਰਾਂ ਦੀ ਲੋੜ ਆ। ਫਿਰ ਗਰਮੀਆਂ 'ਚ ਇੱਕਦਮ ਨਾ ਮਿਸਤਰੀ ਮਿਲਦਾ। ਹੁਣ ਅਸੀਂ ਡਕਟਿੰਗ ਵਗੈਰਾ ਨਵੀਂ ਬਿਲਡਿੰਗ 'ਚ ਫਿੱਟ ਕਰਾਈ ਜਾਂਦੇ ਹਾਂ, ਵੱਡੇ ਕੂਲਰ।